ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਸੱਜਣੋ, ਕਰੋ ਚੈੱਕ ਮੇਰਾ ਵੀਰ ਵੀਰੇ ਆਪਣੇ ਅੱਜ ਵਾਲੇ ਵੱਡੇ ਜੋੜੇ ਦੀ ਕੁਆਲਿਟੀ। ਸੱਜਣੋ, ਪਹਿਲਾਂ ਤੁਹਾਨੂੰ ਮੈਂ Bloodline ਦੱਸ ਦੇਣਾ ਬਾਬੇ ਪੁੰਨੂ ਭੁੱਲਰ ਵਾਲੇ ਕਬੂਤਰਾਂ ਦੇ ਵਿੱਚੋਂ ਜੇ ਵੱਡੀ ਜੋੜੀ ਚੈੱਕ ਕਰ ਲਓ। ਸੱਜਣੋ, ਪੈਰਾਂ ਦੇ ਵਿੱਚ ਇਹਨਾਂ ਦੇ ਪੱਕੀਆਂ ਰਿੰਗਾਂ ਲੱਗੀਆਂ ਹੋਈਆਂ ਨੇ, ਬਿਲਕੁਲ ਬਾਈ ਜੀ ਬੰਦ ਜੋੜਾਂ ਦੇ ਕਬੂਤਰ ਨੇ। ਲੱਗਿਆ ਲਗਾਇਆ ਜੋੜਾ, ਜੋੜਾ ਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ ਵੀਰੇ, ਫੁੱਲ ਬਟਾ ਫੁੱਲ ਗਰੰਟੀ ਵਾਲਾ ਜੋੜਾ ਮੇਰਾ ਭਰਾ। ਜੋੜੀ ਦੇ ਬੱਚੇ ਮੇਰਾ ਵੀਰ ਤੁਸੀਂ ਜਿੰਨੇ ਮਰਜ਼ੀ ਡਾਲੀਓ ਮੇਰਾ ਵੀਰ, ਠੀਕ ਹੈ ਜੀ। ਤੁਹਾਡੀ ਆਪਦੀ ਸਾਂਭ ਚਾਹੀਦੀ ਮੇਰਾ ਭਰਾ, ਤੁਹਾਡੇ ਤੋਂ ਐਸੇ ਜੋੜੀ ਦੇ ਬੱਚੇ ਬਹਿਣੇ ਨਹੀਂ ਮੇਰਾ ਵੀਰ। ਵੀਰੇ ਜਿਹੜੇ ਬੰਦੇ ਦੇ ਘਰੋਂ ਕਬੂਤਰ ਆਏ ਹੋਏ ਆ ਵੀਰੇ, ਪੂਰਾ ਟੌਪ ਦਾ ਬੰਦਾ ਉਹ, ਠੀਕ ਹੈ ਜੀ। ਬਹੁਤ ਬਾਈ ਬਾਜ਼ੀਆਂ ਛੱਡਦਾ, ਜਿੱਤਦਾ ਵੀ ਆ, ਹਾਰਦਾ ਵੀ ਆ ਜੀ, ਠੀਕ ਹੈ। ਜਿੱਤ ਹਾਰ ਲੱਗੀ ਰਹਿੰਦੀ ਮੇਰਾ ਵੀਰ, ਇੰਨੀ ਗੱਲ ਜ਼ਰੂਰ ਆ ਮੇਰਾ ਭਰਾ, ਪਰ ਬਾਈ ਹਰਾਂ ਦੀ ਪਰਫਾਰਮੈਂਸ ਬਹੁਤ ਵਧੀਆ ਰਹਿੰਦੀ ਆ ਜੀ। ਚੈੱਕ ਕਰ ਲਓ, ਪੂਰਾ ਬਾਈ ਜੀ ਸ਼ੌਂਕੀ ਬੰਦਾ ਆ ਜਿਹਦੇ ਘਰ ਦੀ ਆਹ ਜੋੜੀ। ਚੈੱਕ ਕਰ ਲਓ, ਖੱਟੀਆਂ ਦੀ ਕਬੂਤਰੀ ਮੇਰਾ ਭਰਾ, ਬਿਲਕੁਲ ਬਾਈ ਜੀ ਬਰੀਕ ਸੱਪ ਦੇ ਵਾਂਗ ਕਬੂਤਰੀ ਆ। ਤੇ ਆਹ ਸੱਜਣੋ ਆਪਣਾ ਵੱਡਾ ਕਬੂਤਰ ਬਾਬੇ ਪੁੰਨੂ ਵਾਲੇ ਕਬੂਤਰਾਂ ਵਿੱਚੋਂ ਚੈੱਕ ਕਰ ਲਓ ਜੀ, ਚੀਨਾ ਰੋਜਾ, ਚਿੱਟੀਆਂ ਅੱਖਾਂ, ਚਿੱਟਾ ਸਿਰ, ਠੀਕ ਆ ਜੀ। ਪੈਰ ਦੇ ਵਿੱਚ ਮੇਰਾ ਭਰਾ ਦੋਵਾਂ ਦੇ ਪੱਕੀ ਰਿੰਗ ਲੱਗੀ ਹੋਈ ਆ। ਬਾਕੀ ਇੱਕ ਦੋ ਦਿਨਾਂ ਤੱਕ ਆਪਾਂ ਬਾਈ ਹਰਾਂ ਦੇ ਕੋਲ ਦੁਬਾਰਾ ਜਾਣਾ, ਕਬੂਤਰ ਲੈ ਕੇ ਆਉਣਾ ਮੇਰਾ ਭਰਾ। ਤੇ ਐਸੇ ਕਬੂਤਰ ਆ ਬਾਈ ਜੀ ਸਾਰੇ ਟੌਪ, ਮੈਂ ਕਹਿੰਦਾ ਬੰਦਾ ਅੱਖਾਂ ਮੀਚ ਕੇ ਜਿਹੜਾ ਮਰਜ਼ੀ ਕਬੂਤਰ ਫੜ ਲੇ, ਠੀਕ ਆ ਜੀ। ਇੰਨੇ ਤਗੜੇ ਕਬੂਤਰ ਆਉਣਗੇ ਆਪਣੇ ਕੋਲ। ਬਾਕੀ ਚੈੱਕ ਕਰ ਲਓ ਮੇਰਾ ਵੀਰ ਤੁਸੀਂ ਆਪਣੇ ਜੋੜੇ ਨੂੰ ਵੀਰੇ, ਫੁੱਲ ਬਟਾ ਫੁੱਲ ਗਰੰਟੀ ਵਾਲਾ ਜੋੜਾ। ਜੋੜੇ ਦੇ ਬੱਚੇ ਸੱਤ ਤੋਂ ਅੱਠ ਘੰਟੇ ਵੀਰੇ ਜਿੰਨੇ ਯਾਨੀ ਕਿ ਨਾਰਮਲੀ ਉੱਡਦੇ ਆ। ਬਾਕੀ ਇਦੋਂ ਵੱਧ ਮੇਰਾ ਭਰਾ ਜਿੰਨੀ ਸਾਂਭ ਕਰੋਗੇ ਤੇ ਸੱਜਣੋ ਉਨਾ ਹੀ ਟੌਪ ਤੇ ਵੱਧ ਤੋਂ ਵੱਧ ਚੜ੍ਹ ਫੁੜ ਕੇ ਇਹਨਾਂ ਦੇ ਬੱਚੇ ਤੁਹਾਨੂੰ ਰਿਜ਼ਲਟ ਦੇਣਗੇ ਮੇਰਾ ਵੀਰ, ਠੀਕ ਹੈ ਜੀ। ਚੈੱਕ ਕਰ ਲਓ ਤੁਸੀਂ ਜੋੜੇ ਨੂੰ, ਮਾਦੀ ਦੀ ਬਾਡੀ ਸਟਰਕਚਰ ਚੈੱਕ ਕਰ ਲਓ, ਦੇਖੋ ਜੀ, ਠੀਕ ਹੈ। ਤੇ ਸੱਜਣੋ ਆਹ ਆਪਣਾ ਰੋਜਾ ਕਬੂਤਰ। ਬਾਕੀ ਜਾਨਵਰ ਮੇਰਾ ਭਰਾ ਤੁਹਾਡੇ ਸਾਹਮਣੇ ਆ ਜੀ, ਬਿਲਕੁਲ ਤੰਦਰੁਸਤ ਕਬੂਤਰ ਨੇ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ। ਬਾਕੀ ਰਹੀ ਗੱਲ ਬਾਈ ਜੀ ਰੇਟ ਦੀ, ਬਿਲਕੁਲ ਸੱਜਣੋ ਰੀਜ਼ਨੇਬਲ ਪ੍ਰਾਈਸ, ਕਹਿਣ ਦਾ ਭਾਵ ਬਾਈ ਜੀ ਜਮਾ ਜਾਇਜ਼ ਰੇਟ ਦੇ ਵਿੱਚ ਆਪਣੇ ਕੋਲੇ ਜੋੜੀ ਆਹ ਅਵੇਲੇਬਲ ਆ। ਕਿਸੇ ਭਰਾ ਨੂੰ ਜੋੜਾ ਚਾਹੀਦਾ ਹੋਵੇ ਮੇਰਾ ਵੀਰ, ਆਪਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਘਰ ਬੈਠੇ ਮੇਰਾ ਭਰਾ ਜੋੜਾ ਆਪਣਾ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਜਾਂ ਸਿਟੀ ਦੇ ਵਿੱਚ ਤੁਸੀਂ ਡਿਲੀਵਰ ਕਰਵਾ ਸਕਦੇ ਹੋ। ਬੱਸ ਰਾਹੀਂ ਜਾਂ ਵੀਰੇ ਕਾਰ ਦੇ ਰਾਹੀਂ ਆਪਣੇ ਜਾਨਵਰ ਜਾਂਦੇ ਨੇ, ਠੀਕ ਹੈ। ਉਹ ਤੁਹਾਡੀ ਲੋਕੇਸ਼ਨ ਦੇ ਅਕੋਰਡਿੰਗ ਹੁੰਦਾ ਮੇਰਾ ਭਰਾ। ਤੇ ਰਹੀ ਗੱਲ ਬਾਈ ਜੀ ਬੱਸ ਦੇ ਕਿਰਾਏ ਦੀ, ਉਹ ਜਿਸ ਹਿਸਾਬ ਨਾਲ ਕਿਲੋਮੀਟਰਾਂ ਦੇ ਹਿਸਾਬ ਨਾਲ ਹੁੰਦਾ ਮੇਰਾ ਵੀਰ, ਠੀਕ ਹੈ ਜੀ। ਜਿੰਨੀ ਟਿਕਟ ਹੁੰਦੀ ਆ ਉਸ ਹਿਸਾਬ ਨਾਲ ਮੰਨ ਕੇ ਚੱਲੋ ਤੁਹਾਡਾ ਡਿਲੀਵਰੀ ਚਾਰਜ ਲੱਗਦਾ ਆ, ਠੀਕ ਹੈ। ਤੇ ਆਜੋ ਭਰਾਵੋ, ਹੁਣ ਮੈਂ ਤੁਹਾਨੂੰ ਜੋੜੀ ਦੇ ਪਰ ਪੱਲਿਆਂ ਦਾ। ਲਾਸਟ ਤੱਕ ਮੇਰਾ ਵੀਰ ਤੁਸੀਂ ਵੀਡੀਓ ਵਿੱਚ ਬਣੇ ਰਹੋ, ਬਗੈਰ ਸਕਿਪ ਕਰਦਿਆਂ, ਲਾਈਕ ਸ਼ੇਅਰ ਕਮੈਂਟ ਕਰਦਿਆਂ ਹੋਇਆਂ ਤੁਸੀਂ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ।
ਹਾਂਜੀ ਵੀ ਸੱਜਣੋ, ਆਹ ਆਪਣਾ ਵੱਡਾ ਕਬੂਤਰ ਮੇਰਾ ਭਰਾ ਬਾਈ ਜੀ, ਚੈੱਕ ਕਰੋ ਜੀ ਆਪਣੇ ਇਸ ਕਬੂਤਰ ਦੀ ਕੁਆਲਿਟੀ, ਪਿਓਰ ਉਸਤਾਦ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਚੈੱਕ ਕਰ ਲਓ ਜੀ। ਵੱਡਾ ਚੀਨਾ ਕਬੂਤਰ, ਸਿਰ ਚਿੱਟਾ, ਬਾਕੀ ਹੱਥ 'ਚ ਆ ਕੇ ਜ਼ੋਰ ਦੇਖੋ ਕਬੂਤਰ ਕਿਵੇਂ ਲਾਉਂਦਾ ਜੀ। ਬਾਈ ਜੀ ਜਮਾ ਸੰਧੂਰੀ ਜੀ ਨੋਕ ਵੀਰੇ, ਸੰਧੂਰੀ ਜੀਆਂ ਪਲਕਾਂ, ਅੱਗਿਓਂ ਨੋਕ ਕਾਲੀ, ਜਮਾ ਚਿੱਟੀਆਂ ਅੱਖਾਂ, ਬੰਦ ਜੋੜ ਉੱਤੋਂ ਬਾਈ ਜੀ ਪੈਰ ਦੇ ਵਿੱਚ ਪੱਕੀ ਦੇ ਰਿੰਗ ਲੱਗੀ ਹੋਈ ਇੱਕੀ ਨੰਬਰ ਦੀ, ਠੀਕ ਹੈ ਜੀ। ਬਾਕੀ ਜਾਨਵਰ ਚੈੱਕ ਕਰ ਲਓ, ਚੀਰਪਣ ਦੇਖੋ ਜੀ ਕਬੂਤਰ ਕਿੰਨਾ ਕਰਦਾ ਹੱਥ ਦੇ ਵਿੱਚ ਆ ਕੇ ਦੇਖੋ, ਠੀਕ ਹੈ ਜੀ। ਗੁੱਸਾ ਕਰਦਾ ਕਿ ਵੀਰੇ ਮੈਨੂੰ ਹੱਥ 'ਚ ਕਾਹਤੋਂ ਫੜਿਆ ਆ, ਚੈੱਕ ਕਰ ਲਓ, ਕਿਉਂਕਿ ਵੀਰੇ ਇਹੋ ਜਿਹੇ ਕਬੂਤਰ ਨੂੰ ਜ਼ਿਆਦਾ ਹੱਥ ਹੁੱਥ ਨਹੀਂ ਲੱਗੇ ਹੋਏ, ਤਾਂ ਕਰਕੇ ਮੇਰਾ ਵੀਰੇ ਜਾਨਵਰ ਇਹ ਚੀੜਪਣ ਕਰਦੇ ਨੇ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਚੈੱਕ ਕਰ ਲਓ, ਦੇਖੋ ਬਾਈ ਜੀ ਜਮਾ ਟੇਪਰ ਦੇ ਵਿੱਚ ਸਿਰ, ਠੀਕ ਹੈ ਜੀ, ਸੰਧੂਰੀ ਜੀ ਨੋਕ ਇਹਦੀ, ਸੰਧੂਰੀ ਪਲਕਾਂ ਤੋਂ ਬਾਈ ਜੀ ਜਮਾ ਦੁੱਧ ਚਿੱਟੀਆਂ ਅੱਖਾਂ ਦਾ ਆਪਣਾ ਇਹ ਜਾਨਵਰ ਆ। ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ ਸੱਜਣੋ, ਇਸ ਜੋੜੀ ਦੇ ਬੱਚੇ ਤੁਸੀਂ ਜਿੰਨੇ ਮਰਜ਼ੀ ਲਾ ਲਿਓ ਮੇਰਾ ਭਰਾ, ਫੁੱਲ ਬਟਾ ਫੁੱਲ ਮੇਰਾ ਵੀਰ ਗਰੰਟੀ ਵਾਲਾ ਜੋੜਾ, ਚੈੱਕ ਕਰ ਲਓ। ਉੱਪਰ ਰੱਖ ਕੈਮਰਾ ਥੋੜ੍ਹਾ ਜਿਹਾ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰੋ ਜਾਨਵਰ ਆਪਣੇ ਦੀ, ਦੇਖੋ ਜੀ ਬਿਲਕੁਲ ਬਾਈ ਜੀ ਚਿੱਟੀਆਂ ਅੱਖਾਂ ਦੇ ਵਿੱਚ ਕੋਈ ਲਾਲਗੀ ਨਹੀਂ, ਕੋਈ ਕੁਛ ਨਹੀਂ, ਚੈੱਕ ਕਰ ਸਕਦੇ ਹੋ। ਬਾਕੀ ਵਜੂਦ ਚੈੱਕ ਕਰ ਲਓ ਜੀ ਜਾਨਵਰ ਆਪਣੇ ਦਾ, ਹਿੱਕ ਚੌੜੀ ਤੇ ਪਿੱਛੋਂ ਜਮਾ ਐਨ ਬੰਦ, ਪਤਾ ਲੱਗਦਾ ਮੇਰਾ ਵੀਰ ਕੋਈ ਚੀਜ਼ ਆਈ ਆ। ਔਰ ਬਾਈ ਜੀ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੋੜੀ ਆਪਣੇ ਕੋਲੇ ਆਹ ਅਵੇਲੇਬਲ ਆ। ਤੇ ਵੀਰੇ ਆਹ ਜਾਨਵਰ ਆਪਣੇ ਦਾ ਪੱਲਾ, ਪੱਲੇ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਦੇਖੋ ਜੀ ਕਿੱਡੇ ਨਿੱਘਰ ਚੌੜੇ ਵੱਡੇ ਪੱਲਿਆਂ ਦਾ ਕਬੂਤਰ ਆ। ਬਾਕੀ ਜ਼ੋਰ ਦੇਖੋ ਪਤੰਦਰ ਕਿੰਨਾ ਲਾਈ ਜਾਂਦਾ ਹੱਥ 'ਚ ਆ ਕੇ, ਠੀਕ ਹੈ ਜੀ। ਬਿਲਕੁਲ ਬਾਈ ਜੀ ਪੂਛ ਤਾਂ ਹੀ ਕੰਨੀਆਂ ਨੀਰੀ ਕਾਲੀ ਪੂਛ ਆ। ਤੇ ਆਹ ਬਾਈ ਜੀ ਅਗਲਾ ਪੱਲਾ ਜਾਨਵਰ ਆਪਣੇ ਦਾ, ਅਗਲੇ ਪੱਲੇ ਦੀ ਵੀ ਮੇਰਾ ਵੀਰ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਿਲਕੁਲ ਸੱਜਣੋ ਐਕਟਿਵ ਜਾਨਵਰ ਨੇ, ਕੋਈ ਬਿਮਾਰ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ, ਵੈਕਸੀਨੇਟ ਹੋਏ ਵੇ ਕਬੂਤਰ ਨੇ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰ ਆ ਜੀ ਕਾਲੀ ਨੋਕ, ਕਾਲੀਆਂ ਨੌਂਦਰਾਂ, ਤੇ ਪੈਰ ਦੇ ਵਿੱਚ ਮੇਰਾ ਵੀਰ ਪੱਕੀ ਦੇ ਰਿੰਗ ਲੱਗੀ ਹੋਈ ਆ ਇੱਕੀ ਨੰਬਰ ਦੀ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਿਲਕੁਲ ਬੰਦ ਜੋੜਾਂ ਦਾ ਵੀਰੇ ਆਪਣਾ ਜਾਨਵਰ ਆ, ਚੈੱਕ ਕਰ ਲਓ, ਠੀਕ ਹੈ। ਬਾਕੀ ਆਹ ਤੁਸੀਂ ਮੁਕੰਮਲ ਵਜੂਦ ਮੇਰਾ ਵੀਰ ਜਾਨਵਰ ਆਪਣੇ ਦਾ ਚੈੱਕ ਕਰੋ, ਦੇਖੋ ਯਾਰ ਕਿੱਡਾ ਟੌਪ ਆਪਣਾ ਇਹ ਕਬੂਤਰ ਆ। ਵੀਰੇ ਜੋੜੀ ਦੇ ਬੱਚੇ ਜਿੰਨੇ ਮਰਜ਼ੀ ਡਾਲੀਓ, ਫੁੱਲ ਬਟਾ ਫੁੱਲ ਗਰੰਟੀ ਦੇ ਨਾਲ ਮੇਰਾ ਵੀਰ ਆਪਾਂ ਇਹ ਜੋੜੀ ਦਿਆਂਗੇ, ਠੀਕ ਹੈ ਜੀ, ਕਿ ਪਿਓਰ ਨਸਲ ਦੇ ਵਿੱਚੋਂ ਜੋੜਾ ਆ। ਬਾਕੀ ਸਾਂਭ ਤੁਹਾਡੀ ਆਪਦੀ, ਦਾਣਾ ਪਾਣੀ ਤੁਹਾਡਾ ਆਪਦਾ, ਜਿਸ ਹਿਸਾਬ ਦੀ ਮਿਹਨਤ ਕਰ ਲਓਗੇ ਫਲ ਤੁਹਾਨੂੰ ਉਹੋ ਜਿਹਾ ਮਿਲ ਜੇਗਾ। ਤੇ ਆਹ ਵੀਰੇ ਸੀਗਾ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਕਬੂਤਰੀ ਦਾ ਸ਼ੌਂਕ ਕਰਾਉਣਾ। ਉਹ ਹਾਂਜੀ ਵੀ ਸੱਜਣੋ, ਆਹ ਆਪਣੀ ਵੱਡੀ ਕਬੂਤਰੀ ਮੇਰਾ ਭਰਾ। ਪਹਿਲਾਂ ਤਾਂ ਬਾਈ ਜੀ ਮਾਦੀ ਆਪਣੀ ਤਾਂ ਤੁਸੀਂ ਬਾਡੀ ਸਟਰਕਚਰ, ਸ਼ਕਲ ਅਕਲ, ਰੰਗ ਰੂਪ ਚੈੱਕ ਕਰ ਲਓ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਏਗਾ ਕਿ ਹਾਂ ਬਈ ਕਬੂਤਰੀ ਦੇ ਵਿੱਚ ਕਿਹੜੀ ਸੱਪਾਂ ਵਾਲੀ ਕੁਆਲਿਟੀ ਹੈਗੀ। ਚੈੱਕ ਕਰੋ ਮੇਰਾ ਭਰਾ, ਦੇਖੋ ਬਾਈ ਜੀ ਜਮਾ ਪੀਲੀਆਂ ਅੱਖਾਂ, ਕਾਲੇ ਤੇ ਲਾਲ ਟੱਚ, ਪਿਓਰ ਬਾਈ ਜੀ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ। ਕੰਨੀਆਂ ਦੇਖੋ ਮੇਰਾ ਵੀਰ, ਅੱਧਾ ਇੰਚੀ ਪੂੰਝੇ ਵਿੱਚੋਂ ਬਾਹਰ ਜਾਂਦੀਆਂ ਨੇ, ਠੀਕ ਹੈ ਜੀ। ਜਮਾ ਟੇਪਰ ਦੇ ਵਿੱਚ ਸਿਰ, ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਅੱਖ ਦਾ ਨੂਰ ਚੈੱਕ ਕਰ ਲਓ ਮੇਰਾ ਵੀਰ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਏਗਾ ਹਾਂ ਬਈ ਮਾਦੀ ਦੇ ਵਿੱਚ ਕੀ ਕੁਆਲਿਟੀ ਕੀ ਗੁਣ ਹੈਗੇ ਨੇ ਮੇਰਾ ਵੀਰ।
ਵੀਰੇ ਇਸ ਜੋੜੀ ਦੇ ਬੱਚੇ ਬਹਿ ਜਾ ਬਹਿ ਜਾ ਕਰਾਉਂਦੇ, ਜਿੰਨੇ ਮਰਜ਼ੀ ਡਾਲਿਓ ਯਾਰ, ਚੈੱਕ ਕਰ ਲਓ। ਜਿਹੜੇ ਬੰਦੇ ਆਪਣੇ ਸ਼ਿਕਾਰੀ ਆ ਨਾ, ਉਸ ਮੇਰੇ ਭਰਾ ਨੇ ਵੇਖ ਕੇ ਪਤਾ ਲੱਗ ਜਾਣਾ ਹਾਂ ਵੀ ਜੋੜੇ ਵਿੱਚ ਵਾਕਈ ਕੋਈ ਗੁਣ ਹੈਗਾ ਆ। ਆ ਚੈੱਕ ਕਰ ਲਓ, ਸਭ ਤੋਂ ਪਹਿਲਾਂ ਮਾਦੀ ਆਪਣੀ ਦਾ ਵਜੂਦ, ਚਿੱਟੀਆਂ ਅੱਖਾਂ ਦਾ ਆਪਣਾ ਕਬੂਤਰ ਸੀ, ਨਾਲ ਬਾਈ ਜੀ ਪੀਲੀਆਂ ਦੀ ਕਬੂਤਰੀ, ਲਾਲ ਤੇ ਕਾਲੇ ਟੱਚ ਆ ਇਸ ਆਪਣੀ ਕਬੂਤਰੀ ਦੇ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਦੂਜੀ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ। ਤੁਹਾਨੂੰ ਫਰੰਟ ਵਿਖਾਉਣਾ, ਦੇਖੋ ਜੀ ਅੱਖਾਂ ਕਿਵੇਂ ਬਾਹਰ ਨੂੰ ਰੱਖਦੀ ਹੈ ਕਬੂਤਰੀ। ਆ ਚੈੱਕ ਕਰ ਲਓ, ਦੇਖੋ ਫਰੰਟ ਕਬੂਤਰ ਦਾ ਕਿਉਂ, ਠੀਕ ਹੈ ਜੀ। ਔਰ ਬਾਈ ਜੀ ਬੱਚੇ ਇਸ ਜੋੜੀ ਦੇ ਇੰਨੇ ਕੁ ਸੁੱਚੇ ਪੈਰਾਂ ਦੇ ਨਾ, ਚਾਰ ਦਿਨਾਂ ਬਾਅਦ ਵੀ ਮੇਰਾ ਭਰਾ ਤੁਹਾਡੀ ਖਾਲੀ ਛੱਤ ਤੇ ਆ ਕੇ ਬਹਿਣਗੇ। ਇਹ ਨਹੀਂ ਹਾਂ ਵੀ ਤੁਹਾਡੇ ਗੁਆਂਢ 'ਚ ਕਬੂਤਰ ਰੱਖ ਕੇ ਕਿਸੇ ਦੇ ਉਹਦੇ ਵੱਲ ਝਾਕ ਜੇ ਕਰਨਾ, ਸਵਾਲ ਹੀ ਨਹੀਂ ਪੈਦਾ ਹੁੰਦਾ ਮੇਰਾ ਵੀਰ। ਆ ਲਓ ਜੀ, ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ, ਪੱਲੇ ਦੀ ਮੇਰਾ ਭਰਾ ਲੈਂਥ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਵੀਰੇ ਸਾਫ ਸੁਥਰੇ ਜਾਨਵਰ ਨੇ, ਹੱਥ ਲਾਇਆ ਮੈਲੇ ਹੁੰਦੇ ਮੇਰਾ ਵੀਰ। ਆਹ ਚੈੱਕ ਕਰ ਲਓ ਪੂੰਝੇ, ਠੀਕ ਹੈ ਜੀ, ਅੱਧਾ ਇੰਚੀ ਕੰਨੀਆਂ ਬਾਹਰ ਜਾਂਦੀਆਂ ਨੇ ਪੂੰਝੇ ਦੇ ਵਿੱਚੋਂ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਆਪਣੀ ਮਾਦੀ ਦਾ ਚੈੱਕ ਕਰ ਲਓ ਮੇਰਾ ਭਰਾ, ਫਰਾਂ ਦੀ ਕੁਆਲਿਟੀ। ਬਾਕੀ ਮੇਰਾ ਵੀਰ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਣਾ ਆ ਤੁਹਾਨੂੰ ਅੱਜ ਵਾਲੀ ਜੋੜੀ ਕਿੱਦਾਂ ਦੀ ਲੱਗੀ। ਤੇ ਆਹ ਸੱਜਣੋ ਬਿਲਕੁਲ ਬੰਦ ਜੋੜ, ਆਹ ਹੱਡੀ ਰਹੀ ਬਿਲਕੁਲ ਬੰਦ ਜੋੜ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਲਾਲ ਸੁਰਖ ਪੈਰ, ਪੈਰ ਦੇ ਵਿੱਚ ਇਹਦੇ ਵੀਰੇ ਪੱਕੀ ਰਿੰਗ ਲੱਗੀ ਹੋਈ ਹੈ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਪੱਕੀ ਰਿੰਗ ਕਬੂਤਰ ਦੇ ਲੱਗੀ ਹੋਈ ਹੈ, ਪੱਕੀ ਹੀ ਰਿੰਗ ਮਾਦੀ ਦੇ ਲੱਗੀ ਹੋਈ ਹੈ ਜੀ, ਪੂਰੀ ਤਸੱਲੀ ਵਾਲਾ ਜੋੜਾ ਵੀਰੇ ਕਹਿਣ ਦਾ ਭਾਵ। ਬਾਕੀ ਜਿਹੜੇ ਸੱਜਣ ਨੇ ਟਾਈਮ ਨਾਲ ਫੋਨ ਲਾ ਲਿਆ ਉਸ ਬਾਈ ਦੇ ਕੋਲ ਤਾਂ ਵੀਰੇ ਆਹ ਚੰਗੇ ਜਾਨਵਰ ਪਹੁੰਚ ਜਾਣਗੇ। ਬਾਕੀ ਫੇਰ ਨਾ ਮੈਨੂੰ ਕਹੀਓ ਵੀਰੇ ਜੋੜੀ ਅਸੀਂ ਲੈਣੀ ਸੀ ਸਾਨੂੰ ਦੇ ਦਿੰਦੇ ਜਾਂ ਸਾਨੂੰ ਪਰਸਨਲ ਵੀਡੀਓ ਲਾ ਦਿੰਦੇ। ਆਹ ਚੈੱਕ ਕਰ ਲਓ ਮੇਰਾ ਭਰਾ। ਔਰ ਬਾਈ ਜੀ ਰਹੀ ਗੱਲ ਰੇਟ ਦੀ, ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੋੜੀ ਆਪਣੇ ਕੋਲ ਅਵੇਲੇਬਲ ਹੈ। ਕਿਸੇ ਭਰਾ ਨੂੰ ਚਾਹੀਦੀ ਹੋਵੇ ਬੇਸ਼ੱਕ ਤੁਸੀਂ WhatsApp 'ਤੇ ਆਪਾਂ ਨੂੰ ਮੈਸੇਜ ਕਰਕੇ ਇਹਨਾਂ ਦਾ ਪ੍ਰਾਈਸ ਜਿਹੜਾ ਵਾ ਉਹ ਕਨਫਰਮ ਕਰ ਸਕਦੇ ਹੋ ਮੇਰਾ ਭਰਾ। ਤੇ ਆਹ ਵੀਰੇ ਸੀਗੀ ਆਪਣੀ ਮੁਕੰਮਲ ਕਬੂਤਰੀ। ਤੇ ਆਓ ਵੀਰ ਹੁਣ ਮੈਂ ਤੁਹਾਨੂੰ ਜੋੜੀ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਤੁਰਦੀ ਫਿਰਦੀ ਛੱਡ ਕੇ ਵਿਖਾਉਣਾ, ਠੀਕ ਹੈ ਮੇਰਾ ਭਰਾ
ਜੀ। ਆਹ ਤੁਸੀਂ ਮਾਦੀ ਦਾ ਮੇਰਾ ਭਰਾ ਬਾਡੀ ਸਟਰਕਚਰ ਚੈੱਕ ਕਰ ਲਓ, ਦੇਖੋ ਜੀ ਕਿਵੇਂ ਐਨ ਪਤਲੀ ਜੀ ਕਬੂਤਰੀ, ਚੈੱਕ ਕਰ ਲਓ। ਤੇ ਆਹ ਸੱਜਣੋ ਆਪਣਾ ਰੋਜਾ ਕਬੂਤਰ ਚੈੱਕ ਕਰੋ ਮੇਰਾ ਵੀਰ, ਕਬੂਤਰ ਦੀ ਖੜਨੀ, ਬਣਤਰ, ਸ਼ਕਲ ਅਕਲ, ਰੰਗ ਰੂਪ ਤੁਹਾਨੂੰ ਚੰਗੀ ਤਰ੍ਹਾਂ ਮੈਂ ਸ਼ੌਂਕ ਕਰਾਤਾ। ਦੇਖੋ ਜੀ ਇਹ ਹੁੰਦੀ ਮੇਰਾ ਭਰਾ ਪੂਰੀ ਟੌਪ ਕੁਆਲਿਟੀ ਦੀ ਜੋੜੀ, ਚੈੱਕ ਕਰ ਲਓ, ਠੀਕ ਹੈ। ਬਾਕੀ ਕੋਸ਼ਿਸ਼ ਕਰਦੀ ਹੈ ਮੇਰਾ ਵੀਰ ਆਪਾਂ ਤੁਹਾਨੂੰ ਵਧੀਆ ਤੋਂ ਵਧੀਆ ਚੀਜ਼ ਅਵੇਲੇਬਲ ਆਪਣੇ ਚੈਨਲ ਉੱਤੇ ਕਰਵਾ ਕੇ ਦੇ ਸਕੀਏ, ਉਹ ਵੀ ਬਾਈ ਜੀ ਬਿਲਕੁਲ ਜਾਇਜ਼ ਰੇਟ ਦੇ ਵਿੱਚ, ਠੀਕ ਹੈ ਜੀ। ਠੀਕ ਹੈ ਵੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਵਧੀਆ ਜਿਹੇ ਜਾਨਵਰ। ਤੇ ਭਰਾ ਆਪਣੇ ਦੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਮੇਰਾ ਵੀਰ, ਠੀਕ ਹੈ। ਸੋ ਠੀਕ ਹੈ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਅਗਲੀ ਵੀਡੀਓ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।